ਇੱਕ ਓੰਕਾਰ ਸਤਨਾਮ। ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸਚ ਜੁਗਾਦ ਸਚ, ਹੈ ਭੀ ਸਚ, ਨਾਨਕ ਹੋਸੀ ਭੀ ਸਚ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਨ ਨਾ ਸਾਕਉ, ਤੂੰ ਠਾਕੁਰ ਊਚ ਭਗਵਾਨਾ। ਸ੍ਰੀ ਵਾਹਿਗੁਰੂ ਸਾਹਿਬ ਜੀ। ਗਉੜੀ ਗੁਆਰੇਰੀ ਮਹੱਲਾ ਤੀਜਾ। ਸੋ ਕਿਉ ਵਿਸਰੈ ਜਿਸ ਕੇ ਜੀਅ ਪਰਾਨਾ। ਸੋ ਕਿਉ ਵਿਸਰੈ ਸਭ ਮਾਹਿ ਸਮਾਨਾ। ਸੋ ਕਿਉ ਵਿਸਰੈ ਜਿਸ ਕੇ ਜੀਅ ਪਰਾਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੇ ਦਰੋਂ ਘਰੋਂ ਵਰਸਾਈ ਹੋਈ ਗੁਰੂ ਰੂਪ ਖਾਲਸਾ ਸਾਧ ਸੰਗਤ ਜੀਓ, ਧੰਨ ਧੰਨ ਸ੍ਰੀ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਮਹਾਰਾਜ ਗੌੜੀ ਰਾਗਨੀ ਦੇ ਵਿੱਚ ਸਮੁੱਚੇ ਸੰਸਾਰ ਨੂੰ ਸਿੱਖਿਆ ਦੇ ਰਹੇ ਹਨ। ਸ਼ਬਦ ਵਿੱਚ ਰਹਾਉ ਦੀ ਪੰਕਤੀ ਆਈ ਹੈ। ਹਰ ਕੇ ਨਾਮ ਵਿਟਹੁ ਬਲ ਜਾਉ, ਤੂੰ ਵਿਸਰਹਿ ਤਦ ਹੀ ਮਰ ਜਾਉ। ਰਹਾਉ। ਸਤਿਗੁਰੂ ਜੀ ਫਰਮਾਨ ਕਰਦੇ ਨੇ ਕਿ ਅਸੀਂ ਉਸ ਹਰੀ ਪਰਮਾਤਮਾ ਪਰਮੇਸ਼ਰ ਦੇ ਨਾਮ ਉੱਪਰੋਂ ਬਲਿਹਾਰ ਜਾਂਦੇ ਹਾਂ, ਕੁਰਬਾਨ ਜਾਂਦੇ ਹਾਂ। ਹੇ ਵਾਹਿਗੁਰੂ, ਜਦੋਂ ਤੁਸੀਂ ਜੀਵ ਨੂੰ ਵਿਸਰ ਜਾਂਦੇ ਹੋ, ਸਾਨੂੰ ਭੁੱਲ ਜਾਂਦੇ ਹੋ, ਤੇ ਮਹਾਰਾਜ ਸਾਡੀ ਮੌਤ ਹੋ ਜਾਂਦੀ, ਅਸੀਂ ਮਰ ਜਾਂਦੇ ਹਾਂ। ਓਨਾ ਚਿਰ ਹੀ ਜੀਵਨ ਹੈ ਜਿੰਨਾ ਚਿਰ ਤੁਹਾਡਾ ਭਜਨ ਕਰੀਦਾ ਹੈ, ਸਿਮਰਨ ਕਰੀਦਾ ਹੈ, ਓਨਾ ਚਿਰ ਹੀ ਜੀਵਨ ਹੈ। ਜੀਵਤ ਪੇਖੇ ਜਿਨੀ ਹਰ ਹਰ ਧਿਆਇਆ। ਹਰੀ ਨੂੰ ਜਪਣ ਵਾਲੇ ਹੀ ਜਿਉਂਦੇ ਜਾਗਦੇ ਨੇ ਸਾਧ ਸੰਗਤ, ਬਾਕੀ ਸੰਸਾਰ ਨੂੰ ਮਹਾਰਾਜ ਨੇ ਮੁਰਦੇ ਦੀ ਨਿਆਈਂ ਸਮਝਿਆ ਹੈ। ਆਖਾ ਵਿਸਰਾ ਆਖਾ ਜੀਵਾ, ਵਿਸਰੈ ਮਰ ਜਾਉ, ਆਖਣ ਔਖਾ ਸਾਚਾ ਨਾਉ। ਮਹਾਰਾਜ ਕਹਿੰਦੇ ਹੇ ਵਾਹਿਗੁਰੂ, ਅਸੀਂ ਆਪ ਦੇ ਨਾਮ ਤੋਂ ਬਲਿਹਾਰ ਜਾਂਦੇ ਹਾਂ, ਕੁਰਬਾਨ ਜਾਂਦੇ ਹਾਂ, ਸਦਕੇ ਜਾਂਦੇ ਹਾਂ। ਜਿੰਨਾ ਚਿਰ ਤੁਸੀਂ ਸਾਨੂੰ ਯਾਦ ਆਉਂਦੇ ਹੋ, ਸਾਡਾ ਜੀਵਨ ਹੈ। ਤੁਹਾਡਾ ਨਾਮ ਵਿਸਰਨ ਕਰਕੇ ਮਹਾਰਾਜ ਜੀ ਮੌਤ ਹੋ ਜਾਂਦੀ ਹੈ, ਅਸੀਂ ਆਤਮ ਮੌਤੇ ਮਰ ਜਾਂਦੇ ਹਾਂ। ਇਹ ਰਹਾਉ ਦੀ ਪੰਕਤੀ ਹੈ। ਤੋ ਮਹਾਰਾਜ ਫਰਮਾਨ ਕਰਦੇ ਨੇ, ਸੋ ਕਿਉ ਵਿਸਰੈ ਜਿਸ ਕੇ ਜੀਅ ਪਰਾਨਾ।
ਹੇ ਭਾਈ, ਉਸ ਪਰਮੇਸ਼ਰ ਨੂੰ ਕਿਉਂ ਵਿਸਰਨਾ ਚਾਹੀਦਾ, ਕਿਉਂ ਭੁਲਾਉਣਾ ਚਾਹੀਦਾ ਹੈ? ਜਿਸ ਪਰਮਾਤਮਾ ਦੀ ਦਿੱਤੀ ਹੋਈ ਜਿੰਦ ਨੇ, ਪ੍ਰਾਣ ਹਨ, ਸੁਆਸ ਹਨ, ਜੀਉ ਪਾਏ ਪਿੰਡ ਜਿਨ ਸਾਜਿਆ, ਦਿੱਤਾ ਪਹਿਨਣ ਖਾਣ। ਜਿਸ ਪਰਮਾਤਮਾ ਨੇ ਸਾਨੂੰ ਸਰੀਰ ਦਿੱਤਾ, ਵਿੱਚ ਪ੍ਰਾਣ ਪਾਏ ਨੇ, ਜਿੰਦ ਪਾਈ ਆ, ਉਸ ਪਰਮਾਤਮਾ ਨੂੰ ਕਿਉਂ ਵਿਸਰੀਏ? ਭਾਵ ਕਦੇ ਵੀ ਭੁਲਾਉਣਾ ਨਹੀਂ ਚਾਹੀਦਾ ਜੀ। ਸੋ ਕਿਉ ਵਿਸਰੈ ਸਭ ਮਾਹੇ ਸਮਾਨਾ। ਉਹ ਪਰਮਾਤਮਾ ਕਿਉਂ ਵਿਸਰੇ, ਉਹਨੂੰ ਕਿਉਂ ਭੁਲਾਈਏ, ਜਿਹੜਾ ਅਕਾਲ ਪੁਰਖ ਵਾਹਿਗੁਰੂ ਸਾਰੇ ਜੀਵਾਂ ਵਿੱਚ ਸਮਾਇਆ ਹੋਇਆ ਹੈ, ਸਾਰੀ ਸ੍ਰਿਸ਼ਟੀ ਵਿੱਚ ਜਿਹਦਾ ਵਾਸਾ ਹੈ, ਘਟ ਘਟ ਮੈਂ ਹਰਿ ਜੂ ਬਸੈ। ਜਿਹੜਾ ਪਰਮਾਤਮਾ ਸਭਨਾਂ ਦੇ ਅੰਦਰ ਸਮਾਇਆ ਹੋਇਆ ਹੈ, ਜਿਹਦੀ ਜੋਤ ਸਭਨਾਂ ਦੇ ਅੰਦਰ ਹੈ, ਉਸ ਨੂੰ ਕਿਉਂ ਵਿਸਾਰੀਏ? ਭਾਵ ਕਦੇ ਵੀ ਨਹੀਂ ਭੁਲਾਉਣਾ ਚਾਹੀਦਾ ਜੀ। ਜਿਤ ਸੇਵਿਆ ਦਰਗਹਿ ਪਤ ਪਰਵਾਨਾ। ਜਿਸ ਵਾਹਿਗੁਰੂ ਦਾ ਸਿਮਰਨ ਕੀਤਿਆਂ, ਸੇਵਾ ਕੀਤਿਆਂ ਦਰਗਾਹ ਦੇ ਵਿੱਚ ਇੱਜ਼ਤ ਮਿਲਦੀ ਹੈ ਤੇ ਜੀਵ ਦਾ ਗੁਰਮੁਖ ਸੰਸਾਰ ਤੇ ਆਇਆ ਹੋਇਆ ਪ੍ਰਵਾਨ ਹੋ ਜਾਂਦਾ ਹੈ, ਉਸ ਪਰਮਾਤਮਾ ਦਾ ਸਿਮਰਨ ਮਹਾਰਾਜ ਕਹਿੰਦੇ ਕਰਨਾ ਚਾਹੀਦਾ ਗੁਰਸਿੱਖੋ। ਹਰ ਕੇ ਨਾਮ ਵਿਟਹੁ ਬਲ ਜਾ। ਮਹਾਰਾਜ ਕਹਿੰਦੇ ਅਸੀਂ ਹਰੀ ਪਰਮੇਸ਼ਰ ਦੇ ਨਾਮ ਉਤਰੋਂ ਉੱਪਰੋਂ ਨਾਮ ਤੋਂ ਸਦਕੇ ਜਾਂਦੇ ਹਾਂ, ਬਲਿਹਾਰ ਜਾਂਦੇ ਹਾਂ ਜੀ। ਤੂੰ ਵਿਸਰਹਿ ਤਦ ਹੀ ਮਰ ਜਾ। ਹੇ ਵਾਹਿਗੁਰੂ, ਜਦੋਂ ਤੁਸੀਂ ਸਾਨੂੰ ਵਿਸਰ ਜਾਂਦੇ ਹੋ, ਭੁੱਲ ਜਾਂਦੇ ਹੋ, ਤਦੋਂ ਹੀ ਸਾਡੀ ਮੌਤ ਹੋ ਜਾਂਦੀ, ਅਸੀਂ ਮਰ ਜਾਂਦੇ ਹਾਂ। ਮਹਾਰਾਜ, ਤੁਹਾਡਾ ਨਾਮ ਹੀ ਸਾਡਾ ਜੀਵਨ ਹੈ ਜੀ। ਰਹਾਉ। ਤਿਨ ਤੂੰ ਵਿਸਰਹਿ ਜੇ ਤੁਧ ਭੁਲਾ ਆਪ ਭੁਲਾਏ।
ਹੇ ਮਹਾਰਾਜ, ਤੂੰ ਉਹਨਾਂ ਮਨਮੁਖਾਂ ਨੂੰ ਵਿਸਰਦਾ ਹਾਂ, ਉਹਨਾਂ ਨੂੰ ਭੁੱਲ ਜਾਣਾ ਹਾਂ ਜਿਹੜੇ ਵਾਹਿਗੁਰੂ ਤੁਸੀਂ ਆਪ ਹੀ ਆਪਣੇ ਸਰੂਪ ਤੋਂ ਭੁਲਾਏ ਹੋਏ ਹਨ, ਆਪ ਹੀ ਭੁੱਲੇ ਹੋਏ ਹਨ, ਜਿਨ੍ਹਾਂ ਨੂੰ ਤੁਸੀਂ ਆਪ ਆਪਣੇ ਸਰੂਪ ਤੋਂ ਭੁਲਾਇਆ ਹੋਇਆ ਹੈ, ਭਰਮ ਵਿੱਚ ਪਾਇਆ ਹੈ, ਉਹਨਾਂ ਨੂੰ ਤੂੰ ਮਹਾਰਾਜ ਵਿਸਰ ਜਾਂਦਾ ਹਾਂ, ਭੁੱਲ ਜਾਂਦਾ ਹਾਂ ਜੀ। ਤਿਨ ਤੂੰ ਵਿਸਰਹਿ ਜੇ ਦੂਜੈ ਭਾਇ। ਹੇ ਪਰਮੇਸ਼ਰ ਹਰੀ, ਤੂੰ ਉਹਨਾਂ ਮਨਮੁਖਾਂ ਨੂੰ, ਸਾਕਤਾਂ ਨੂੰ ਭੁੱਲ ਜਾਂਦਾ ਹਾਂ ਜਿਹੜੇ ਮਹਾਰਾਜ ਦੁਬਿਧਾ ਨਾਲ ਪਿਆਰ ਕਰਦੇ ਨੇ, ਦੂਆ ਦਵੈਤ ਨਾਲ ਪਿਆਰ ਕਰਦੇ, ਆਪਣੇ ਗੁਰੂ ਨੂੰ ਛੱਡ ਕੇ ਦੂਜੇ ਨਾਲ ਪਿਆਰ ਕਰਦੇ ਹਨ। ਉਹਨਾਂ ਦੇ ਮਨੋਂ ਤੂੰ ਮਹਾਰਾਜ ਭੁੱਲ ਜਾਂਦਾ, ਤੂੰ ਵਿਸਰ ਜਾਂਦਾ ਹਾਂ। ਕਿਉਂਕਿ ਖਾਲਸਾ ਜੀ, ਜਿਹੜਾ ਇੱਕ ਨੂੰ ਛੱਡ ਕੇ ਦੂਜੇ ਨਾਲ ਪਿਆਰ ਕਰਦਾ ਹੈ, ਉਹਨੂੰ ਕਦੇ ਹਰੀ ਪਰਮਾਤਮਾ ਚੇਤੇ ਨਹੀਂ ਆਉਂਦਾ। ਸਾਧ ਸੰਗਤ, ਇੱਕ ਵਾਹਿਗੁਰੂ ਦੇ ਨਾਲ ਹੀ ਕੀਤਾ ਹੋਇਆ ਪਿਆਰ, ਪਰਮੇਸ਼ਰ ਅੱਗੇ ਕੀਤੀ ਹੋਈ ਅਰਦਾਸ ਹੀ ਪ੍ਰਵਾਨ ਹੁੰਦੀ ਆ। ਥਾਂ ਥਾਂ ਤੇ ਭਟਕਿਆਂ ਸਾਧ ਸੰਗਤ ਜੀ ਖੁਆਰੀ ਹੁੰਦੀ ਹੈ। ਤੇ ਮਹਾਰਾਜ ਕਹਿੰਦੇ, ਹੇ ਪ੍ਰਭੂ, ਤੂੰ ਉਹਨਾਂ ਨੂੰ ਭੁੱਲਦਾ ਹਾਂ ਜਿਹੜੇ ਤੈਨੂੰ ਛੱਡ ਕੇ ਦੂਜੇ ਨਾਲ ਪਿਆਰ ਕਰਦੇ ਨੇ, ਦੂਆ ਦਵੈਤ ਨਾਲ ਪਿਆਰ ਕਰਦੇ ਨੇ, ਦੁਬਿਧਾ ਨਾਲ ਪਿਆਰ ਕਰਦੇ ਹਨ। ਐਸੇ ਮਨੁੱਖਾਂ ਨੂੰ ਮਹਾਰਾਜ ਤੂੰ ਵਿਸਰ ਜਾਂਦਾ ਹਾਂ ਜੀ। ਮਨ ਮੁਖ ਅਗਿਆਨੀ ਯੂਨੀ ਪਾਏ। ਜਿਨ੍ਹਾਂ ਨੂੰ ਤੂੰ ਵਿਸਰ ਜਾਏ ਮਹਾਰਾਜ, ਉਹ ਮਨਮੁਖ ਨੇ, ਗਿਆਨ ਤੋਂ ਹੀਣੇ ਹਨ। ਐਸੇ ਮਨੁੱਖ ਜਿਹੜੇ ਨੇ ਚੁਰਾਸੀ ਲੱਖ ਜੂਨ ਵਿੱਚ ਪਾਏ ਜਾਂਦੇ ਹਨ, ਉਹ ਚੁਰਾਸੀ ਲੱਖ ਜੂਨ ਭੋਗਦੇ ਹਨ। ਭਾਵ ਕਿ ਜਨਮ ਮਰਨ ਦਾ ਜਿਹੜਾ ਗੇੜਾ ਹੈ ਚੁਰਾਸੀ ਲੱਖ ਦਾ, ਉਹ 'ਚ ਪਾਏ ਜਾਂਦੇ ਉਹ ਮਨੁੱਖ ਮਨਮੁਖ ਜਿਹੜੇ ਪ੍ਰਮਾਤਮਾ ਨੂੰ ਭੁਲਾਉਣ ਵਾਲੇ ਹਨ, ਜਿਨ੍ਹਾਂ ਨੂੰ ਵਾਹਿਗੁਰੂ ਭੁੱਲਿਆ ਹੋਇਆ ਹੈ ਜੀ। ਜਿਨ ਇਕ ਮਨ ਤੁਠਾ ਸੇ ਸਤਿਗੁਰ ਸੇਵਾ ਲਾਏ। ਧੰਨ ਸ੍ਰੀ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਫਰਮਾਨ ਕਰਦੇ ਹਨ ਜਿਨ੍ਹਾਂ ਮਨੁੱਖਾਂ ਦੇ ਉੱਤੇ ਮਨ ਵਿੱਚ ਇੱਕ ਪਰਮਾਤਮਾ ਪ੍ਰਸੰਨ ਹੋਇਆ ਹੈ, ਇੱਕ ਜਿਨ੍ਹਾਂ ਨੇ ਇੱਕ ਮਨ ਹੋ ਕੇ ਪਰਮੇਸ਼ਰ ਨੂੰ ਯਾਦ ਕੀਤਾ, ਉਹਨਾਂ ਤੇ ਤੁਠਦਾ ਹੈ ਪਰਮੇਸ਼ਰ। ਤੇ ਜਿਨ੍ਹਾਂ ਤੇ ਖਾਲਸਾ ਜੀ ਤੁਠ ਜਾਂਦਾ, ਪ੍ਰਸੰਨ ਹੋ ਜਾਂਦਾ ਹੈ, ਸੇ ਸਤਿਗੁਰ ਸੇਵਾ ਲਾਏ, ਉਹਨਾਂ ਮਨੁੱਖਾਂ ਨੂੰ ਗੁਰੂ ਦੀ ਸੇਵਾ ਪ੍ਰਾਪਤ ਹੋ ਜਾਂਦੀ ਹੈ। ਉਹਨਾਂ ਨੂੰ ਪਰਮਾਤਮਾ ਗੁਰੂ ਦੇ ਨਾਲ ਜੋੜ ਦਿੰਦਾ ਹੈ ਤੇ ਉਹ ਗੁਰੂ ਦੀ ਸੇਵਾ ਕਰਦੇ ਹਨ। ਭਾਵ ਗੁਰੂ ਨੂੰ ਧਾਰਨਾ, ਗੁਰੂ ਦੀ ਸੇਵਾ ਕਰਨੀ, ਇਹ ਵਾਹਿਗੁਰੂ ਦੀ ਦਿਆਲਤਾ ਹੈ। ਉਹ ਪ੍ਰਸੰਨ ਹੋਵੇ, ਪੂਰਨ ਪ੍ਰਸੰਨ ਹੋ ਜਾਵੇ ਵਾਹਿਗੁਰੂ, ਤੇ ਫਿਰ ਪੂਰੇ ਗੁਰੂ ਦੇ ਨਾਲ ਮਿਲਾਪ ਕਰਾ ਦਿੰਦੇ ਹਨ, ਗੁਰੂ ਦੀ ਸੇਵਾ ਵਿੱਚ ਲਾ ਦਿੰਦੇ ਹਨ। ਜਿਨ ਇਕ ਮਨ ਤੁਠਾ ਤਿਨ ਹਰ ਮਨ ਵਸਾਇ। ਜਿਨ੍ਹਾਂ ਨੇ ਭਾਈ ਇੱਕ ਮਨ ਹੋ ਕੇ ਪਰਮਾਤਮਾ ਨੂੰ ਜਪਿਆ, ਜਿਨ੍ਹਾਂ ਤੇ ਇੱਕ ਵਾਹਿਗੁਰੂ ਪੂਰਨ ਪ੍ਰਸੰਨ ਹੋ ਜਾਂਦਾ ਹੈ, ਤਿਨ ਹਰ ਮਨ ਵਸਾਏ, ਉਹਨਾਂ ਦੇ ਮਨ ਵਿੱਚ ਹਰੀ ਆਪਣੇ ਆਪ ਨੂੰ ਵਸਾਉਂਦਾ, ਭਾਵ ਉਹਨਾਂ ਦੇ ਅੰਦਰ ਟਿਕਦਾ ਹੈ ਜੇ ਤੇ ਵਾਹਿਗੁਰੂ ਆਪ ਪ੍ਰਸੰਨ ਹੋ ਜਾਏ ਜੀ। ਗੁਰਮਤੀ ਨਾ ਹਰ ਨਾਮ ਸਮਾਏ। ਜਿਨ੍ਹਾਂ ਦੇ ਅੰਦਰ ਖਾਲਸਾ ਜੀ ਗੁਰੂ ਦੀ ਮੱਤ ਆ ਜਾਏ, ਗੁਰੂ ਦੀ ਮੱਤ ਤੋਂ ਬਿਨਾਂ ਸਾਧ ਸੰਗਤ ਜੀ ਨਾਮ ਨਹੀਂ ਜੇ ਟਿਕਦਾ ਹਿਰਦੇ ਦੇ ਅੰਦਰ। ਤਾਂ ਤੇ ਗੁਰੂ ਸਾਹਿਬ ਜੀ ਕਹਿੰਦੇ, ਗੁਰ ਕੀ ਮੱਤ ਤੂੰ ਲੇਹ ਇਆਨੇ, ਭਗਤ ਬਿਨਾਂ ਬਹੁ ਡੂਬੇ ਸਿਆਣੇ। ਐ ਗੁਰਸਿੱਖਾ, ਗੁਰੂ ਦੀ ਮੱਤ ਲੈ, ਗੁਰੂ ਦੀ ਮੱਤ ਦੇ ਨਾਲ ਪਰਮੇਸ਼ਰ ਦਾ ਭਜਨ ਕਰ, ਗੁਰੂ ਦੀ ਮੱਤ ਦਾ ਧਾਰਨੀ ਹੋ। ਤੇ ਜਿਹੜੇ ਗੁਰਮਤੀਏ ਹਨ, ਜਿਨ੍ਹਾਂ ਅੰਦਰ ਗੁਰੂ ਦੀ ਮੱਤ ਪ੍ਰਗਟ ਹੋ ਜਾਂਦੀ ਆ, ਉਹ ਹਰੀ ਪਰਮੇਸ਼ਰ ਦਾ ਨਾਮ ਜਪ ਜਪ ਕੇ ਨਾ ਤੇ ਪਰਮਾਤਮਾ ਦੇ ਨਾਲ ਹੀ ਮਿਲ ਜਾਂਦੇ ਹਨ, ਪਰਮਾਤਮਾ ਦਾ ਰੂਪ ਹੋ ਜਾਂਦੇ ਹਨ, ਜਿਨ੍ਹਾਂ ਦੇ ਅੰਦਰ ਗੁਰੂ ਦੀ ਮੱਤ ਹੈ ਜੀ। ਜਿਨ੍ਹਾਂ ਪੋਤੈ ਪੁੰਨ ਸੇ ਗਿਆਨ ਵਿਚਾਰੀ। ਪੋਤੇ ਤੋਂ ਭਾਵ ਹੁੰਦਾ ਜੀ ਖਜ਼ਾਨਾ, ਪੱਲਾ। ਜਿਨ੍ਹਾਂ ਦੇ ਖਜ਼ਾਨੇ ਵਿੱਚ, ਜਿਨ੍ਹਾਂ ਦੇ ਪੱਲੇ ਸਾਧ ਸੰਗਤ ਜੀ ਪੁੰਨ ਹਨ, ਜਿਨ੍ਹਾਂ ਨੇ ਪੁੰਨ ਕਰਮ ਕੀਤੇ ਆ, ਜਿਨ੍ਹਾਂ ਦੇ ਭਾਗ ਬੜੇ ਚੰਗੇ ਹਨ, ਸੇ ਗਿਆਨ ਵਿਚਾਰੀ, ਉਹਨਾਂ ਨੂੰ ਗਿਆਨ ਪ੍ਰਾਪਤ ਹੁੰਦਾ ਹੈ ਤੇ ਉਹ ਗਿਆਨ ਦੀ ਵਿਚਾਰ ਕਰਦੇ ਨੇ, ਪਰਮੇਸ਼ਰ ਦੇ ਨਾਮ ਦੀ ਵਿਚਾਰ ਵਾਲੇ ਬਣ ਜਾਂਦੇ ਹਨ।
ਅਤੇ ਹਿਰਦੇ ਅੰਦਰ ਮਹਾਰਾਜ ਕਹਿੰਦੇ ਗਿਆਨ ਪ੍ਰਗਟ ਹੋ ਜਾਂਦਾ ਹੈ। ਗਿਆਨ ਉਹਨਾਂ ਨੂੰ ਪ੍ਰਗਟ ਹੁੰਦਾ ਹੈ ਜਿਨ੍ਹਾਂ ਦੇ ਬੜੇ ਵੱਡੇ ਪੁੰਨ ਹੋਣ, ਜਿਨ੍ਹਾਂ ਦੇ ਭਾਗਾਂ ਵਿੱਚ ਗੁਰਮੁਖੋ ਖਜ਼ਾਨੇ ਅੰਦਰ ਪੱਲੇ ਬੜੇ ਵੱਡੇ ਭਾਗ ਪੁੰਨ ਹੋਣ, ਉਹਨਾਂ ਨੂੰ ਗੁਰੂ ਦਾ ਗਿਆਨ, ਗੁਰੂ ਦੇ ਸ਼ਬਦ ਦੀ ਵਿਚਾਰ ਪ੍ਰਾਪਤ ਹੋ ਜਾਂਦੀ ਹੈ ਜੀ। ਜਿਨ੍ਹਾਂ ਪੋਤੈ ਪੁੰਨ ਤਿਨ ਹਉਮੈ ਮਾਰੀ। ਜਿਨ੍ਹਾਂ ਮਨੁੱਖਾਂ ਦੇ ਗੁਰਮੁਖੋ ਪੱਲੇ ਖਜ਼ਾਨੇ ਅੰਦਰ ਭਾਗਾਂ ਵਿੱਚ ਪੁੰਨ ਕਰਮ ਹਨ, ਜਿਨ੍ਹਾਂ ਨੇ ਚੰਗੇ ਕਰਮ ਕੀਤੇ ਹਨ, ਪੁਰਾਤਨ ਪੁੰਨ ਦਾਨ ਕੀਤਾ ਸਾਧ ਸੰਗਤ, ਉਹਨਾਂ ਮਨੁੱਖਾਂ ਨੇ ਅੰਦਰੋਂ ਹੰਕਾਰ ਨੂੰ ਦੂਰ ਕਰ ਦਿੱਤਾ ਹੈ। ਉਹੀ ਹਉਮੈ ਤੋਂ ਬਚੇ ਹਨ, ਹੰਕਾਰ ਤੋਂ ਬਚੇ ਹਨ, ਜਿਨ੍ਹਾਂ ਦੇ ਬੜੇ ਵੱਡੇ ਭਾਗ ਨੇ, ਚੰਗੇ ਕਰਮ ਹਨ ਜੀ। ਨਾਨਕ ਜੋ ਨਾਮ ਰਤੇ ਤਿਨ ਕਉ ਬਲਿਹਾਰੀ। ਧੰਨ ਸ੍ਰੀ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਫਰਮਾਨ ਕਰਦੇ ਨੇ ਕਿ ਹੇ ਭਾਈ, ਜਿਹੜੇ ਗੁਰਮੁਖ ਗੁਰੂ ਦੀ ਮੱਤ ਲੈ ਕੇ ਨਾਮ ਵਿੱਚ ਰੰਗੇ ਜਾਂਦੇ ਹਨ, ਪਰਮੇਸ਼ਰ ਦਾ ਭਜਨ ਕਰਦੇ ਨੇ, ਨਾਮ ਨਾਲ ਪਿਆਰ ਕਰਦੇ ਹਨ, ਐਸੇ ਗੁਰਮੁਖਾਂ ਤੋਂ ਅਸੀਂ ਸਦਾ ਬਲਿਹਾਰ ਜਾਂਦੇ ਹਾਂ ਜੀ।